ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Badding Family vlog ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਸਾਰੇ ਕਿਵੇਂ ਹੋ? ਅਸੀਂ ਵਧੀਆ, ਠੀਕ ਠਾਕ ਜੀ। ਚਲੋ ਜੀ, ਆਪਾਂ ਨੇ ਸਵੇਰ ਦੇ ਸਾਰੇ ਕੰਮ ਕਰ ਲਏ, ਗਿਆਰਾਂ ਵੱਜ ਗਏ। ਹੁਣ ਆਪਾਂ ਚੱਲਦੇ ਹਾਂ ਸਾਗ ਤੋੜਨ। ਪਹਿਲਾਂ ਸਾਗ ਬਣਾਉਂਦੇ ਹਾਂ ਜੀ ਸਰਦੀਆਂ ਦਾ। ਕੰਮ ਆਪਾਂ ਸਾਰੇ ਖਤਮ ਕਰ ਲਏ। ਚਲੋ ਜੀ, ਆਪਾਂ ਸਾਗ ਤੋੜਨ ਚੱਲਦੇ ਹਾਂ। ਚਲੋ ਆਜੋ। ਪਾਸਾ ਬਦਲ ਦਿੰਦੇ ਹਾਂ, ਸੁੱਕ ਜਾਣਗੇ। ਚਲੋ ਜੀ, ਆਜੋ, ਆਪਾਂ ਸਾਗ ਤੋੜਨ ਚੱਲਦੇ ਹਾਂ। ਆਜੋ, ਤੁਹਾਨੂੰ ਖੇਤ ਦਿਖਾਉਂਦੇ ਹਾਂ। ਸਾਗ ਹੋ ਗਿਆ ਆਪਣੇ, ਸਾਗ ਤੋੜ ਲਿਆ ਜੀ ਆਪਾਂ। ਲੈ ਵੀ ਹੈਲੋ, ਪਹਿਲਾਂ ਕੀ ਆਉਣੇ ਆ ਵਾਪਸ ਤੋੜ ਲਿਆ। ਹਾਂ, ਮਾਸੀ ਵੀ ਲੱਗ ਰਹੇ ਤੋੜਨ। ਮੈਂ ਕਿਹਾ ਮੈਂ ਮੋੜ ਚਲੋ ਆਉਂਦੇ ਮੋੜ।
ਮੋੜ।
ਮਾਸੀ ਵੀ ਲੱਗੇ ਤੋੜਨ। ਸਤਿ ਸ਼੍ਰੀ ਅਕਾਲ ਮਾਸੀ।
ਦਾਲ ਪਾਣੀ ਨਹੀਂ ਖਾਂਦਾ।
ਪਾਸੇ ਤਾਂ ਨਹੀਂ ਹੈਗਾ। ਮੈਂ ਵੀ ਮੈਂ ਕਿਹਾ ਚੱਲ ਸਾਗ ਤੋੜ ਲਈ,
ਸਤਿ ਸ਼੍ਰੀ ਅਕਾਲ ਬੇਬੇ।
ਸੱਤ ਹਜ਼ਾਰ ਪੁੱਤ।
ਹੋਰ ਤਾਂ ਨਹੀਂ ਕੁਛ ਹੈਗਾ। ਮੈਂ ਕਿਹਾ ਚੱਲ ਸਾਗ ਤੋੜ ਲਿਆਉਂਦੇ ਹੈਗੇ।
ਹਾਂ, ਹੋਰ ਸਾਗ ਬਣਾ ਲੈਣਾ।
ਹਾਂ, ਨਾਲ ਫਿਰ ਇਹ ਹੋ ਜੂਗਾ ਤੋੜੀਆ ਜਾਂ ਨਿਸਰ ਜੂਗਾ।
ਨਿਸਰ ਗਿਆ ਤਾਂ ਜਿਹੜਾ ਮੈਂ ਪਰ ਜੇ ਕੱਟੀ ਖੜ।
ਹਾਂ, ਇਹ ਤਾਂ ਛੇਤੀ ਓ ਕੱਢ ਲੈਂਦਾ ਹੈਗਾ। ਹਾਂ, ਚੱਲ ਮੈਂ ਵੀ ਹੁਣ ਕੰਮ ਕਰਕੇ ਹਟੀ ਸੀ।
ਹਾਂ, ਅਸੀਂ ਵੀ ਹੁਣੇ ਨਿਬੇੜਿਆ ਸੀ ਬਸ, ਕਣਕ ਹੀ ਧੋਣ ਲੱਗ ਗਏ ਥੋੜੇ।
ਹਾਂ, ਅੱਛਾ ਜੀ। ਹੁਣ ਤਾਂ ਅਸੀਂ ਪਾਣੀ ਦਿੱਤਾ ਕੱਲ੍ਹ, ਪਰ ਸੁੱਕ ਗਿਆ ਹੋਊਗਾ। ਗਿੱਲਾ ਪਿਆ ਜੀ। ਕੱਖ ਵਾਲਾ ਹੋਇਆ ਪਿਆ। ਪੈਰ ਕੱਟ ਲੈ ਜੀ।
ਆਪਣੇ ਅਮਰੂਦ ਦਾ ਤੇ ਇੱਦਾਂ ਹੀ ਤਾਂ ਅਮਰੂਦ ਤਾਂ ਲੱਗੇ ਹੋਏ ਨੇ, ਪਰ ਹੱਥ ਨਹੀਂ ਜਾਂਦਾ। ਹੂੰ ਉੱਚਾ ਵਾਲਾ ਹੋ ਗਿਆ। ਆਪਣੇ ਇਸ ਤਰ੍ਹਾਂ ਦਾ ਪੇਡਾ ਹੀ ਹੰਜਣੇ ਦਾ। ਪਿਛਲੇ ਸਾਲ ਜਦੋਂ ਲਸਣ ਵੱਢਦੇ ਦੇ ਨਾਲ ਵੱਢ ਗਿਆ ਸੀ, ਇਹ ਕਿੱਡਾ ਵੱਡਾ ਹੋ ਗਿਆ। ਸਹੰਜਣੇ ਦਾ ਬੂਟਾ ਹੈ। ਇਹਦੇ ਪੱਤੇ ਖਾਧੇ ਜਾਂਦੇ ਨੇ, ਕਈ ਬਿਮਾਰੀਆਂ ਦਾ ਇਲਾਜ ਹੈ। ਖੂਨ ਪਤਲਾ ਹੁੰਦਾ ਇਹਦੇ ਨਾਲ, ਹੋਰ ਵੀ ਕਾਫੀ ਬਿਮਾਰੀਆਂ ਦੱਸਦੇ ਨੇ ਇਹਦੀਆਂ। ਸਹੰਜਣੇ ਦਾ ਬੂਟਾ ਹੈ, ਕਾਫੀ ਵੱਡਾ ਹੋ ਗਿਆ। ਪਿਛਲੇ ਸਾਲ ਇਹ ਲੂਸਣ ਦੇ ਵਿੱਚੇ ਵੱਢ ਗਿਆ ਸੀ, ਪਰ ਇਹ ਵਧਿਆ ਬਹੁਤ ਛੇਤੀ ਹੈ। ਉਹ ਵੇਲੇ ਕੋਠਾ ਟੱਪ ਗਿਆ। ਇਹਨੂੰ ਤਾਂ ਲੈ ਚੱਲਦੇ ਹਾਂ, ਧੋ ਕੇ ਖਾਵਾਂਗੇ ਇਹਨੇ। ਟਾਹਣੀ ਮੈਂ ਤੋੜ ਲਈ, ਇਹਨੂੰ ਆਪਾਂ ਧੋ ਕੇ ਖਾਵਾਂਗੇ ਘਰੇ ਲਿਜਾ ਕੇ। ਸਾਗ 'ਚ ਵੀ ਪਾ ਸਕਦੇ ਹਾਂ ਇਹਨੂੰ,
ਗੂਗਲ।
ਗੂਗਲ ਦੱਸੂਗਾ। ਵੈਸੇ ਵੀ ਪੱਕੀ ਬਣਾ ਕੇ ਖਾ ਲਓ ਚਾਹੇ ਇਹਨੂੰ, ਕੁਛ ਮਰਜ਼ੀ ਨੇ, ਸੁੱਕੇ ਪੱਤੇ ਖਾ ਲਓ।
ਹੋਰ ਤੋੜੋਗੇ?
ਥੋੜ੍ਹੀ ਜਿਹੀ ਇੱਕ ਚੀਰਨੀ ਹੋਰ ਤੋੜਾਂ, ਇੱਥੋਂ ਹੀ ਲੱਭ ਜੂ ਜੀ।
ਦੇਖ ਲਓ।
ਚਲੋ ਜੀ, ਸਾਗ ਆਪਾਂ ਤੋੜ ਲਿਆ, ਚੱਲਦੇ ਹਾਂ ਹੁਣ ਆਪਾਂ ਘਰੇ। ਧੋਣੇ ਨੂੰ ਚੱਲ ਗਏ। ਪਾਲਕ ਦੇਖੀ ਜਾਵਾਂ ਕਿੰਨੀ ਕਿੱਡੀ ਪਾਲਕ ਨੂੰ ਫਿਰ ਬਾਜ਼ਾਰੋਂ ਮੰਗਾ ਲਾਂਗੇ ਫਿਰ।
ਹੂੰ।
ਦੇਖੀ ਪਾਲਕ ਛੋਟੀ ਹੈ ਨਾ, ਤੋੜਨਾ ਪੱਤੇ ਜਿਹੇ ਵੱਡੇ ਵੱਡੇ ਨੇ, ਜਿਹੜੀ ਤੋੜ ਲੈਂਦੇ ਹਾਂ, ਬਾਕੀ ਬਾਜ਼ਾਰੋਂ ਲਿਆਵਾਂਗੇ।
ਹੂੰ।
ਹਾਂ ਜੀ, ਤੇ ਛੋਟਾ।
ਫਿਰ ਮੈਂ ਕਿਹਾ ਕਾਹਨੂੰ ਵੱਢਣੇ ਆ, ਐਂ ਤੋੜ ਦੀ ਜਿਹੜੇ ਮੋਟੇ ਮੋਟੇ ਪੱਤਾ ਦੀ, ਬਾਕੀ ਦੀ ਬਜ਼ਾਰੋਂ ਮੰਗਾ ਲਾਂਗੇ, ਦੋ ਚੀਰਨੀਆਂ।
ਹਾਂ ਹਾਂ, ਇਹ ਕੁਛ ਨਹੀਂ।
ਇੰਨੀ ਕੁ ਨਾਲ ਤਾਂ ਕੀ ਬਣੂਗਾ।
ਜਾਨ ਨਿਕਲਿਆ।
ਚਲੋ ਜੀ, ਧੋਈਏ ਸਾਗ। ਤੋਰੇ ਇੰਨੀ ਲੇਟ ਹੋ ਗਈ।
ए नौ बजे आइली, तीन घर करके लिए हम कल्ला किन्ना से करें।
ਅੱਜ ਉਹ ਕਿੱਧਰ ਭੱਗ ਗਈ ਮੈਡਮ?
मैडम आई हो नहीं।
ਹੁਣ ਲੱਗ ਗਈ।
ਹਾਂ।
ਲੈ ਕੇ ਆਵਾਂ ਜਾ ਕੇ ਤੂੰ ਚੱਪਲਾਂ ਪਾ। ਹੂੰ, ਇੱਥੇ ਤਾਂ ਹੈ ਨਹੀਂ, ਸਾਗ ਤੋੜਨ ਗਈ ਸੀ, ਹੋਰ ਕਿੱਥੇ ਗਈ ਸੀ ਮੈਂ? ਕੀ ਹੋ ਗਿਆ? ਸਾਗ ਤੋੜਨ ਗਈ ਸੀ ਸਾਗ। ਕੀ ਹੋ ਗਿਆ? ਉਹ ਦੱਸ ਮੈਂ ਕਿੱਥੇ ਭੱਜੀ? ਕਹਿੰਦਾ ਐਂ ਹੋਣ ਲੱਗਾ ਮੈਨੂੰ ਤਾਂ ਛੱਡ ਕੇ ਭੱਜ ਗਈ ਬਸ ਸਾਰੇ ਜਣੇ। ਲਓ ਜੀ, ਸਾਗ ਮੈਂ ਧੋ ਲਿਆ। ਅੱਜ ਸਾਰਾ ਦਿਨ ਸਾਗ ਹੀ ਚੱਲੂਗਾ।
ਹਾਂ, ਸਾਰੇ ਦਿਹਾੜੀ ਲੱਗ।
ਸਾਰੀ ਦਿਹਾੜੀ ਲੱਗ ਜੂ ਸਾਗ ਬਣਾਉਣ ਤੇ।
ਹੋਰ ਹਜੇ ਤੇ ਮੈਂ ਬਣਾਈ ਹੋ ਨਹੀਂ ਹੈ ਕੋਈ।
ਨਾ, ਮੈਂ ਤਾਂ ਅੱਜ ਪਹਿਲੀ ਸਾ- ਸ਼ੁਰੂਆਤ ਕਰਤੀ ਅੱਜ ਇਹਦੀ।
ਹਾਂ।
ਕਹਿੰਦੇ ਨੀ ਹੁੰਦੇ, ਸਰਦੀਆਂ ਵਾਲੇ ਸਾਗ ਦੀ ਸ਼ੁਰੂਆਤ ਕਰਤੀ ਅੱਜ ਤੋਂ।
ਬਹੁਤ ਲੋਕ ਕਰ ਵੀ ਲਈ ਕਰਦੇ ਤੇ।
ਕਰ ਵੀ ਲਿਆ, ਹਾਂ।
ਹਾਂ।
ਪਰ ਉਹ ਤੀ ਆਪਣੇ ਹੁਣ ਪਾਣੀ ਦਿੱਤਾ ਹੋਇਆ ਸੀ, ਪਹਿਲਾਂ ਸਫਾਈ ਕਰਨ ਲੱਗ ਗਏ ਤਾਂ ਹਾਂ, ਟਾਈਮ ਹੀ ਨੀ ਲੱਗਿਆ ਹੈਗਾ ਕਰਨ ਦਾ।
ਦੀਵਾਲੀ ਕੇ ਟਾਈਮ ਨਹੀਂ। ਹੁਣ ਲਿਸਰ ਜੂਗਾ ਦੂਸਰੇ।
ਤੇ ਹੁਣ ਹੁਣ ਨਿਸ ਨਿਸਰ ਗਿਆ ਸਾਰੇ ਖੱਤੇ 'ਚ ਫਿਰ ਕੇ ਤਾਂ ਲੈ ਕੇ ਆਈਆਂ ਲੱਭ ਕੇ। ਹੋਰ ਨਿਸਰ ਗਿਆ ਸਾਰਾ।
ਅੱਛਾ।
ਫਿਰ ਮੈਂ ਕਿਹਾ ਚੱਲ ਇੱਕ ਵਾਰ ਤਾਂ ਬਣਾ ਲਈਏ ਹੁਣ।
ਫਿਰ ਜਿੱਦਾਂ ਵੱਢੂਗਾ ਫਿਰ ਨਿਕਲੂਗਾ ਸਾਗ?
ਸਾਗ ਨਹੀਂ ਹੁੰਦਾ ਦੁਬਾਰੇ।
ਅੱਛਾ।
ਅਗਲੇ ਦੂਸਰਾ ਖੱਤਾ ਬੀਜਾਂਗੇ, ਉਹ 'ਚ ਹੋ ਜਾਊਗਾ।
ਹਾਂ, ਦੂਸਰੇ ਖਾਤੇ।
ਲਵੇ ਲਵੇ ਬੀਜ ਦਾਂਗੇ। ਲਓ ਜੀ, ਇਹਨੂੰ ਲੱਗ ਜੂਗੀ ਧੁੱਪ, ਫਿਰ ਆਪਾਂ ਦੁਪਹਿਰ ਤੋਂ ਬਾਅਦ ਧਰਾਂਗੇ। ਮੈਂ ਆਪਾਂ ਲਾ ਲਈ ਕੱਪੜੇ ਸੁੱਕੇ ਪਏ ਨੇ।
ਲੋ, ਐਸਾ ਮਾਰਦੀ ਉਹ। ਅੱਜ ਨਹੀਂ ਤੇ ਧੁੱਪ ਪੈ ਰਹੀ।
ਲੋ ਜੀ, ਆਪਾਂ ਸਾਗ ਚੀਰ ਲਈਏ। ਥੋੜੀ ਜਗ੍ਹਾ ਘੱਟ ਹੈ, ਮੈਂ ਸਾਗ ਇੱਥੇ ਬਹਿ ਕੇ ਚੀਰ ਲੈਂਦੀ ਹੁੰਦੀ ਹਾਂ। ਚੁੱਲ੍ਹੇ ਕੋਲ ਥੋੜੀ ਜਗ੍ਹਾ ਘੱਟ ਹੈ, ਸਾਗ ਨਾਲ ਚੱਕ ਕੇ ਉਹਦੇ ਵਿੱਚ ਪਾਈ ਜਾਊਂਗੀ। ਮੈਂ ਕੱਟ ਲੈਂਦੀ ਹਾਂ ਉਰੇ ਬੈਠ ਕੇ। ਸਾਗ ਕੱਟ ਕੇ ਪਾ ਦਈਏ, ਚੀਰ ਲੈਂਦੇ ਹਾਂ ਸਾਗ ਮਸ਼ੀਨ ਨਾਲ। ਤਿੰਨ ਵੱਜ ਗਏ, ਦੋ ਘੰਟੇ ਲੱਗ ਜਾਣਗੇ ਬਣਨ ਨੂੰ। ਇੱਕ ਹੁਣ ਪੂਰਾ ਸਰਦੀ ਹਵਾ ਚੱਲਿਆ ਕਰਨੀ, ਜਦੋਂ ਆਪਾਂ ਸਾਗ ਧਰਦੇ ਹਾਂ ਉਸੇ ਦਿਨ ਹੀ ਹਵਾ ਚੱਲ ਪੈਂਦੀ ਹੈ। ਅੱਜ ਵੀ ਹੁਣ ਹਵਾ ਲੱਗ ਰਹੀ ਹੈ ਚੁੱਲ੍ਹੇ ਤੇ। ਪਹਿਲਾਂ ਪੂਰੀ ਗਰਮੀ ਹਵਾ ਨਹੀਂ ਚੱਲਦੀ, ਜਦੋਂ ਆਪਾਂ ਨੂੰ ਚੁੱਲ੍ਹਾ ਬਾਲਣ ਦਾ ਟਾਈਮ ਹੁੰਦਾ, ਸਰਦੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹਦੀ ਹਵਾ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਪੂਰੀ ਸਰ ਗਰਮੀ ਹਵਾ ਨਹੀਂ ਚੱਲਦੀ, ਹੁਣ ਹਵਾ ਬਹੁਤ ਚੱਲ ਰਹੀ ਹੈ, ਸੇਕ ਘੱਟ ਲੱਗ ਰਿਹਾ, ਹਵਾ ਜ਼ਿਆਦਾ ਲੱਗ ਰਹੀ ਹੈ। ਚਲੋ ਆਪਾਂ ਸਾਗ ਕੱਟ ਲਈਏ, ਚੀਰ ਕੇ ਪਾ ਦਈਏ ਸਾਗ, ਫਿਰ ਮਿਲਦੇ ਹਾਂ ਜੀ ਤੁਹਾਨੂੰ। ਲਓ ਪਾ ਦਈਏ ਪਿੱਛੇ। ਮੇਥੇ ਭਾਰੇ ਹੋਏ ਪਏ ਨੇ, ਉਹ ਪਾ ਦਾਂ।
ਲਓ, ਸਾਗ ਪਕਾ ਤਾ। ਹੁਣ ਆਪਾਂ ਲਸਣ ਮਿਰਚਾਂ ਕੱਟ ਲੈਂਦੇ ਹਾਂ।
ਲਓ, ਸਾਗ ਆਪਣਾ ਬਣ ਗਿਆ। ਇਹ 'ਚ ਪਾ ਲਈਏ ਆਲਣ। ਹੁਣ ਆਪਾਂ ਇਹਨੂੰ ਤੜਕਾ ਲਾ ਲਾਂਗੇ ਅੱਧੇ ਨੂੰ, ਜਿਹੜਾ ਹੁਣ ਖਾਣਾ ਉਹਦੇ ਵਾਸਤੇ ਤੜਕਾ ਲਾ ਲਾਂਗੇ ਬਸ। ਕੀ ਹੋ ਗਿਆ? ਹੁਣ ਸੇਕ ਲੱਗ ਗਿਆ ਨਾ, ਆਪਾਂ ਲਾ ਲਾਂਗੇ। ਲਓ ਜੀ, ਮੇਰਾ ਤੜਕਾ ਭੁੰਨਿਆ ਪਿਆ, ਇਹਦੇ ਵਿੱਚ ਪਾ ਲੈਣੇ ਆਪਾਂ ਅੱਧਾ। ਕਈ ਤਾਂ ਤਾਜ਼ਾ ਹੀ ਖਾ ਲੈਂਦੇ ਨੇਗੇ, ਸਾਰੇ ਤਕਰੀਬਨ ਨਹੀਂ ਖਾਂਦੇ ਨੇ ਬਿਨਾਂ ਤੜਕਾ ਲਾਏ ਤਾਜ਼ਾ ਤਾਂ, ਪਰ ਸਾਡੇ ਨਹੀਂ ਖਾਂਦੇ ਹੈਗੇ। ਸ਼ੁਰੂ ਤੋਂ ਆਦਤ ਪਈ ਹੋਈ ਹੈ ਤੜਕਾ ਲਾ ਕੇ ਖਾਣ ਦੀ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਨੂੰ ਪਾ ਲੈਂਦੇ ਹਾਂ ਤੜਕੇ ਦੇ ਵਿੱਚ। ਬਸ ਆਪਾਂ ਰੋਟੀ ਬਣਾ ਲਾਂਗੇ, ਰੋਟੀ ਬਣਾ ਕੇ ਖਾ ਕੇ। ਚਲੋ ਜੀ, ਸ਼ਾਮ ਹੋ ਗਈ, ਸਵੇਰ ਤੋਂ ਸਾਗ ਕਰਦੇ ਹਾਂ।
ਚਲੋ ਜੀ, ਹੁਣ ਆਪਾਂ ਰੋਟੀ ਬਣਾ ਲਈਏ।